ਕੁਝ ਪ੍ਰਾਪਤ ਨਹੀਂ ਹੋਣਾ। ਲੇਕਿਨ ਅੱਜ ਵੀ ਬਹੁਤ ਸਾਰੇ ਵੀਰ, ਮੈਂ ਤਾਂ ਸਵੇਰੇ ਸੋਸ਼ਲ ਮੀਡੀਆ ਤੇ ਮੰਡੀਆਂ ਨਾਲ ਜੁੜੇ ਹੋਏ ਆ। ਅੱਜ ਸਾਡਾ ਕੋਈ ਮਜ਼ਦੂਰ ਵਰਗ ਦੇ ਵਿੱਚੋਂ ਮੰਡੀ ਚੋਂ ਕਣਕ ਲੈ ਕੇ ਖਾਣੀ ਚਾਹੁੰਦਾ ਹੋਵੇ, ਉਹ ਉਹਨਾਂ ਨੇ ਮਾਰਕੀਟ ਦਾ ਰੇਟ ਰੱਖਣਾ ਆ, ਉਸੇ ਭਾਅ ਹੀ ਮਿਲਣੇ ਆ।
ਦੇ ਚਿੱਤਰਾਂ ਦੇ ਟੁਕੜੇ ਕਦੀ ਕਰਾਏ ਚਮਕੌਰ ਦੀ ਗਲੀ ਵਿੱਚ, ਕਦੇ ਸਰਹੰਦ ਦੀਆਂ ਦੀਵਾਰਾਂ ਵਿੱਚ ਦੇ ਕੇ।
ਦਿੰਦੇ ਵੀ ਆ। ਤੇ ਜਿਹੜੇ ਸੈਲੋ ਬਣੇ ਆ, ਕਿਸੇ ਗਰੀਬ ਨੂੰ ਇੱਕ ਦਾਣਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਲਵਿੰਦਰ ਸਿੰਘ ਜਾਣੀਆਂ, ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਨਾਲ ਮੇਰੇ ਰਣਜੀਤ ਸਿੰਘ ਅਲੀਵਾਲ, ਜਿਹੜਾ ਕੋਟ ਬੁੱਢਾ ਕਿਸਾਨ ਸੰਘਰਸ਼ ਕਮੇਟੀ। ਅੱਜ ਸਾਡਾ ਜਿਹੜਾ ਦੋਵਾਂ ਜਥੇਬੰਦੀਆਂ ਦਾ ਜਿਹੜਾ ਲੋਹੀਆਂ ਰੇਲਵੇ ਤੇ ਨਾਲ ਸੜਕ ਤੇ ਧਰਨਾ ਲੱਗਾ, ਇਹ ਪੰਜਾਬ ਬੰਦ ਦੇ ਜਿਹੜਾ 30 ਦਸੰਬਰ ਦੇ ਸੱਦੇ ਤੇ ਸੀ। ਇਹ ਦੋਵਾਂ ਫੋਰਮਾਂ ਨੇ ਜਿਹੜਾ ਲਗਾਤਾਰ 10 ਤੇ 11 ਮਹੀਨੇ ਹੋ ਗਏ ਜਿਹੜਾ ਸਿੰਘੂ ਤੇ ਖਨੌਰੀ ਜਿਹੜਾ ਉਹ ਲਗਾਤਾਰ ਚੱਲਦਾ ਰਤਨਪੁਰਾ ਨਾਲ ਦੇ। ਉੱਥੋਂ ਫਿਰ ਜਿਹੜੇ ਡੱਲੇਵਾਲ ਸਾਹਿਬ, ਜਗਜੀਤ ਸਿੰਘ ਡੱਲੇਵਾਲ ਸਾਹਿਬ, ਉਹ ਅੱਜ 35ਵੇਂ ਦਿਨ ਤੇ ਚੱਲ ਗਏ ਆ ਭੁੱਖ ਹੜਤਾਲ ਤੇ। ਪਰ ਸਰਕਾਰ ਉਹਨਾਂ ਦੀ ਗੱਲ ਸੁਣਨ ਦੇ ਥਾਂ ਤੇ, ਲੋਕਾਂ ਦੇ ਮਸਲੇ ਹੱਲ ਕਰਨ ਦੇ ਥਾਂ ਤੇ ਉਲਟੇ ਕਾਨੂੰਨ ਲਿਆ ਰਹੇ ਆ, ਜਿਹੜੇ ਸੂਬੇ ਸਰਕਾਰਾਂ ਨੂੰ ਜਿਹੜੇ ਖਰੜੇ ਤਿਆਰ ਕਰਕੇ ਦਿੱਤੇ ਆ, ਜਿਹਦੇ ਵਿੱਚ ਨਾ ਕੋਈ ਕਿਸਾਨ ਰਹਿਣਾ, ਨਾ ਕੋਈ ਮਜ਼ਦੂਰ ਰਹਿਣਾ ਤੇ ਨਾ ਕੋਈ ਦੁਕਾਨਦਾਰ ਤੇ ਮੁਲਾਜ਼ਮ। ਵੀ ਉਹਨਾਂ ਸਿੱਧਾ ਹੀ ਘੱਲਤਾ ਵੀ ਜਿਹੜਾ ਆੜ੍ਹਤੀਆ ਤੋੜ ਕੇ ਇਹਦੇ ਥਾਂ ਤੇ ਕੱਚੀਆਂ ਮੰਡੀਆਂ ਪ੍ਰਾਈਵੇਟ ਕਰਨ ਦਾ ਉਹ ਭੇਜਿਆ ਗਿਆ। ਨਾਲ ਉਹਦੇ ਸ਼ਹਿਰਾਂ ਦੇ ਥਾਂ ਤੇ ਉਹਨਾਂ ਮਾਲ ਖੋਲ੍ਹਣੇ ਆ, ਵੀ ਵੱਡੇ ਮਾਲ ਖੋਲ੍ਹ ਕੇ ਘੱਟੋ ਘੱਟ ਜਿਹੜਾ ਇੱਕ ਮਾਲ ਆ ਜਿਹੜਾ 1800 ਦੁਕਾਨ ਖਾਊਗਾ। ਇਸੇ ਤਰ੍ਹਾਂ ਮੁਲਾਜ਼ਮਾਂ ਦੀ ਅੱਗੇ ਭਰਤੀ ਹੈ ਨਹੀਂ ਤੇ ਇਹਦੂੰ ਗਾਂਹ ਵੀ ਉਹ ਪ੍ਰਾਈਵੇਟ ਕਰਨ ਦੀ ਸਿੱਧੀ ਆ। ਉਹਦੇ ਤੇ ਇਹਨਾਂ ਜਿਹੜੀਆਂ ਸਰਕਾਰਾਂ ਨੇ ਜਿਹੜੇ ਖਰੜੇ ਲਿਆਂਦੇ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਪੰਜਾਬ ਬੰਦ ਵਾ। ਅਸੀਂ ਵੀ ਆਹ ਧਰਨਾ ਇਸ ਟਾਈਮ ਤੇ ਲੋਹੀਆਂ ਲਾਇਆ ਵਾ। ਜਲੰਧਰ ਦੇ ਵਿੱਚ ਹੋਰ ਵੀ ਜਿਹੜੇ ਲੱਗੇ ਆ ਇੱਥੇ, ਇੱਕ ਲੋਹੀਆਂ ਲੱਗਾ ਨਾਲ ਰੇਲਵੇ ਤੇ ਨਾਲ ਇਹਦੇ ਸੜਕ ਦਾ, ਨਾਲ ਸਾਡਾ ਇੱਕ ਟੂਲ ਪਲਾਜ਼ੇ ਤੇ ਲੱਗਾ ਸ਼ਾਹਕੋਟ, ਤੇ ਇੱਕ ਜਿਹੜਾ ਰੇਲਵੇ ਲਾਈਨ ਦੇ ਉੱਪਰ ਜਿਹੜਾ ਨਾਲ ਸੜਕ ਦੇ, ਉਹ ਵੀ ਸ਼ਾਹਕੋਟ, ਇੱਕ ਮਹਿਤਪੁਰ, ਇੱਕ ਜਿਹੜਾ ਮੱਲੀਆਂ ਵਾ। ਇਹ ਜਿਹੜਾ ਜਥੇਬੰਦੀ ਜਿਹੜਾ ਆ ਇੱਥੋਂ ਸਾਡੇ ਵੱਲੋਂ ਜਲੰਧਰ ਵੱਲੋਂ ਇਹ ਵੱਡੀ ਗਿਣਤੀ 'ਚ ਇਹ ਵੀ ਲਾਏ ਗਏ ਆ। ਹੋਰ ਵੀ ਜਥੇਬੰਦੀਆਂ ਵੱਧ ਚੜ੍ਹ ਕੇ ਇਹਦੇ ਨਾਲ ਹੀ ਬਾਜ਼ਾਰ ਜਿਹੜੇ ਬੰਦ ਆ, ਤੇ ਲੋਕਾਂ ਦੀ ਲੁੱਟ ਹੋਣ ਤੇ ਉਹਦੇ ਵਾਸਤੇ ਲਗਾਤਾਰ ਅਸੀਂ ਇਹ ਡਟੇ ਹੋਏ ਆ, ਲੜਾਈ ਜਾਰੀ ਆ। ਅਸੀਂ ਆਹੁੰਦੇ ਆ ਵੀ ਡੱਲੇਵਾਲ ਸਾਹਿਬ ਜਿਹੜੀਆਂ ਮੰਗਾਂ ਤੇ ਬੈਠੇ ਆ, ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰੋ, ਲਾਗੂ ਕਰਕੇ ਤੇ ਉਹਨਾਂ ਨੂੰ ਭੁੱਖ ਹੜਤਾਲ ਤੋਂ ਉਠਾਇਆ।
ਧੰਨਵਾਦ।